ਹੜ੍ਹ ਦੇ ਪਾਣੀ ਤੋਂ ਰੱਬ ਸਾਰਿਆਂ ਨੂੰ ਬਚਾਈ ਰੱਖੇ ਤੇ ਮਿਹਰ ਬਣਾਈ ਰੱਖੇ। ਇਸ ਕਰਕੇ ਪਿੰਡ ਵਾਲਿਆਂ ਦੇ ਵੱਲੋਂ ਖਵਾਜਾ ਸਰਕਾਰ ਖਵਾਜਾ ਪੀਰ ਜੀ ਦਾ ਬੇੜਾ ਖਵਾਜਾ ਪੀਰ ਜੀ ਨੂੰ ਸਮਰਪਿਤ ਕੀਤਾ ਗਿਆ। ਸਭ ਤੋਂ ਪਹਿਲਾਂ ਪਿੰਡ ਵਿੱਚ ਵੱਜ ਰਹੇ ਸੀ ਢੋਲ। ਉਸ ਤੋਂ ਬਾਅਦ ਬਾਬਾ ਜੀ ਦੇ ਨਾਂ ਦਾ ਬੇੜਾ ਉਠਾ ਕੇ ਸਾਰੇ ਜਣੇ ਪਿੰਡ ਦੀ ਫੇਰੀ ਲੈਣ ਲਈ ਚੱਲ ਪਏ ਤੇ ਭਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਸੀ। ਸਾਰੇ ਜਣੇ ਪੂਰੇ ਪੰਜਾਬ ਦੀ ਮਿਹਰ ਮੰਗ ਰਹੇ ਸੀ। ਬੱਚੇ ਮਨ ਦੇ ਸੱਚੇ ਤੇ ਬੱਚੇ ਵੀਡੀਓ ਵਿੱਚ ਆਉਣ ਲਈ ਪੂਰੇ ਤਿਆਰ ਸੀਗੇ। ਤੇ ਉਸ ਤੋਂ ਬਾਅਦ ਪੂਰੇ ਪਿੰਡ ਦੀ ਹੌਲੀ ਹੌਲੀ ਸਾਰੇ ਭਗਤਾਂ ਨੇ ਲਈ ਫੇਰੀ ਤੇ ਸਾਰੇ ਪੰਜਾਬ ਦੀ ਖੈਰ ਸੁੱਖ ਮੰਗੀ ਕਿ ਪਾਣੀ ਜਲਦੀ ਤੋਂ ਜਲਦੀ ਬਿਆਸ ਦਰਿਆ ਦਾ ਘਟੇ ਤੇ ਖਵਾਜਾ ਪੀਰ ਸਾਰਿਆਂ ਤੇ ਮਿਹਰ ਬਣਾਈ ਰੱਖੇ। ਤੇ ਉਸ ਤੋਂ ਬਾਅਦ ਬਾਬਾ ਜੀ ਦੇ ਨਾਂ ਦੇ ਲੱਗ ਗਏ ਜੀ ਜੈਕਾਰੇ, ਬਾਬਾ ਜੀ ਦੇ ਨਾਂ ਦਾ ਝੰਡਾ ਗਾੜ ਦਿੱਤਾ ਗਿਆ। ਉਸ ਤੋਂ ਬਾਅਦ ਬਾਬਾ ਜੀ ਦੇ ਨਾਂ ਦਾ ਦੀਵਾ ਜਗਾਇਆ ਗਿਆ, ਫੁੱਲ ਸਮਰਪਿਤ ਕੀਤੇ ਗਏ, ਬਾਬਾ ਜੀ ਨੂੰ ਧੂਪ ਦਿਖਾਇਆ ਗਿਆ ਤੇ ਪੀਰ ਬਾਬਾ ਜੀ ਦਾ ਬੇੜਾ ਹੈ ਜਿਹੜਾ ਖਵਾਜਾ ਸਰਕਾਰ ਦਾ, ਉਹ ਜਿਹੜਾ ਜਲ ਨੂੰ ਅਰਪਿਤ ਕੀਤਾ ਗਿਆ ਤੇ ਰੱਬ ਤੋਂ ਮੰਗਿਆ ਗਿਆ ਕਿ ਸਾਰੇ ਪੰਜਾਬ ਵਿੱਚ ਪਾਣੀ ਜਲਦ ਤੋਂ ਜਲਦ ਘਟੇ ਤੇ ਕਿਸੇ ਨੂੰ ਜ਼ਿਆਦਾ ਤੰਗੀ ਨਾ ਆਏ। ਤੇ ਉਸ ਤੋਂ ਬਾਅਦ ਦਲੀਆ ਜਿਹੜਾ ਹੁੰਦਾ ਬਾਬਾ ਜੀ ਦਾ ਪ੍ਰਸ਼ਾਦ ਸਾਰਿਆਂ ਨੂੰ ਵੰਡ ਦਿੱਤਾ ਗਿਆ। ਤੇ ਜਿਨ੍ਹਾਂ ਨੇ ਇੱਥੋਂ ਤੱਕ ਵੀਡੀਓ ਦੇਖ ਲਈ ਹੈ ਜੀ, ਕਮੈਂਟ ਕਰ ਦਿਓ ਜੈ ਖਵਾਜਾ ਪੀਰ ਸਰਕਾਰ ਦੀ। ਤੇ ਇਦਾਂ ਦੀ ਵੀਡੀਓ ਲਈ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਜੀ। ਧੰਨਵਾਦ।